ਨੂੰ ਟ੍ਰੈਂਡ ਦੇ ਹਿਸਾਬ ਨਾਲ ਡਿਜ਼ਾਈਨਰ ਸੂਟ ਚਾਹੀਦੇ ਨੇ ਨਾ, ਤਾਂ ਪੰਜ ਡਿਜ਼ਾਈਨ ਮਿਸ ਨਾ ਕਰਿਓ। ਆ ਪੰਜ ਡਿਜ਼ਾਈਨ ਜਿਹੜੇ ਮੈਂ ਲੈ ਕੇ ਆਇਆ, ਪੰਜ ਦੇ ਪੰਜ ਡਿਜ਼ਾਈਨ ਡਿਫਰੈਂਟ ਬਣੇ ਹੋਏ ਆ, ਬੜੇ ਪਿਆਰੇ। ਬੁਟੀਕ ਸਟਾਈਲ ਦਾ ਪਿਓਰ ਬਰਬਰੀ ਦਾ ਆਰਟੀਕਲ ਲੈ ਕੇ ਆਇਆ ਔਰ ਪੰਜ ਦੇ ਪੰਜ ਡਿਜ਼ਾਈਨਾਂ ਦੀ ਪ੍ਰਿੰਟਿੰਗ ਡਿਫਰੈਂਟ ਹੈ। ਡਿਜ਼ਾਈਨ ਸੇਮ ਆਏਗਾ, ਵਰਕ ਸੇਮ ਆਏਗਾ ਔਰ ਪ੍ਰਿੰਟਿੰਗ ਡਿਫਰੈਂਟ ਆਏਗੀ। ਆ ਚੈੱਕ ਕਰੋ ਪਹਿਲਾ ਡਿਜ਼ਾਈਨ। ਆਹ ਸੂਟ ਜਿਹੜਾ ਮਿਸ ਕਰ ਗਿਆ, ਬਸ ਸਭ ਤੋਂ ਸੋਹਣਾ ਸੂਟ ਮਿਸ ਕਰ ਗਿਆ ਉਹ। ਮੈਂ ਕਹਿੰਦਾ one of the best article ਲੈ ਕੇ ਆਇਆ। Proper party wear boutique style ਦਾ ਡਿਜ਼ਾਈਨਰ ਸੂਟ ਹੈ। ਸਾਰਾ ਹੈਂਡ ਵਰਕ ਆ ਰਿਹਾ, ਸਲੀਵਸ ਤੇ ਵਰਕ ਆ ਰਿਹਾ, ਪਿਓਰ ਬਰਬਰੀ ਸਟੱਫ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ। ਪ੍ਰੋਪਰ ਡਿਜ਼ਾਈਨਰ ਸੂਟ ਬਣੇ ਹੋਏ ਆ ਔਰ ਇਹੋ ਜੀ ਪ੍ਰਿੰਟਿੰਗ ਨਹੀਂ ਮਿਲਦੀ ਜਿਹੋ ਜੀ ਮੈਂ ਲੈ ਕੇ ਆਇਆ। ਆ ਚੈੱਕ ਕਰੋ, ਪੂਰੀ ਮਾਰਕੀਟ ਘੁੰਮ ਲਓ, ਇਹੋ ਜਿਹੇ ਪ੍ਰਿੰਟ ਨਹੀਂ ਮਿਲਦੇ। ਪਹਿਲਾ ਡਿਜ਼ਾਈਨ ਆ ਗਿਆ ਆਹ ਵਾਲਾ। ਸੈਕਿੰਡ ਡਿਜ਼ਾਈਨ ਚੈੱਕ ਕਰੋ। ਸੈਕਿੰਡ ਡਿਜ਼ਾਈਨ ਆਏਗਾ ਆਹ ਵਾਲਾ। ਵਰਕ ਸੇਮ ਰਹੇਗਾ, ਪ੍ਰਿੰਟ ਡਿਫਰੈਂਟ ਆਣਗੇ ਸਾਰੇ। ਆ ਚੈੱਕ ਕਰੋ ਕਿੰਨਾ ਲਾਜਵਾਬ ਪ੍ਰਿੰਟ ਹੈ। ਪ੍ਰਿੰਟ ਸਾਰੇ ਡਿਫਰੈਂਟ ਆਣਗੇ। ਪੰਜ ਡਿਜ਼ਾਈਨ ਨੇ, ਪੰਜ ਦੇ ਪੰਜ ਡਿਜ਼ਾਈਨ ਖੋਲ ਕੇ ਦਿਖਾਊਂਗਾ ਓਪਨ ਕਰਕੇ। ਵੀਡੀਓ ਪੂਰੀ ਐਂਡ ਤੱਕ ਦੇਖਿਓ। ਇੱਕ ਆਏਗਾ ਸਪੈਸ਼ਲ ਬਲੈਕ। ਥਰਡ ਵਾਲਾ ਡਿਜ਼ਾਈਨ ਆਊਗਾ ਬਲੈਕ। ਤੁਸੀਂ ਪ੍ਰਿੰਟਿੰਗ ਚੈੱਕ ਕਰੋ, ਜ਼ਬਰਦਸਤ ਪ੍ਰਿੰਟਿੰਗ ਲੈ ਕੇ ਆਇਆ ਔਰ ਜ਼ਬਰਦਸਤ ਸਾਰਾ ਹੈਂਡ ਵਰਕ ਹੋਇਆ। Proper boutique style party wear suit ਹੈ ਇਹ। ਜਿਨ੍ਹਾਂ ਨੂੰ ਕੁਝ ਨਵਾਂਪਨ ਚਾਹੀਦਾ, ਯੂਨੀਕ ਆਈਟਮ ਚਾਹੀਦੀ ਹੈ, ਜਿਹੜੇ ਡਿਮਾਂਡ ਕਰਦੇ ਆ, ਭਾਜੀ ਬੁਟੀਕ ਸਟਾਈਲ ਦੀਆਂ ਆਈਟਮਾਂ ਚਾਹੀਦੀਆਂ ਨੇ, ਡਿਜ਼ਾਈਨਰ ਸੂਟ ਹੋਣ ਸਾਰੇ। ਆਹ ਚੈੱਕ ਕਰੋ, ਡਿਜ਼ਾਈਨ ਤੁਸੀਂ ਕੋਈ ਵੀ ਬਾਏ ਕਰ ਲਿਓ। ਇਸ ਸੂਟ ਦੀ ਆਪਣੀ ਬੁਕਿੰਗ ਫਟਾਫਟ ਕਰਾਇਓ ਕਿਉਂਕਿ ਇਹ ਨਾਲ ਦੀ ਨਾਲ ਸਟਾਕ ਆਊਟ ਹੋ ਜਾਣਾ। ਆਹ ਚੈੱਕ ਕਰੋ ਇਸ ਦਾ ਦੁਪੱਟਾ। ਆਹ ਆ ਰਿਹਾ ਇਸ ਦਾ ਦੁਪੱਟਾ। ਬਿਊਟੀਫੁਲ ਆਰਟੀਕਲ ਹੈ। ਆ ਲਓ, ਲਾਸਟ ਵਾਲਾ ਆਏਗਾ ਆਹ ਵਾਲਾ। ਮੈਂ ਕਹਿੰਦਾ ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ, ਜਿਹੜਾ ਮਰਜ਼ੀ ਬਾਏ ਕਰ ਲਓ। ਸਾਰੇ ਦੇ ਸਾਰੇ ਪੀਸ ਐਲੀਗੈਂਟ ਆ, ਟੌਪ ਕਲਾਸ ਪੀਸ ਆ। ਇਸ ਟਾਈਮ ਦੇ ਹਾਈ ਜੈਂਟਰੀ ਲੁੱਕ ਦੇ ਆਰਟੀਕਲ ਲੈ ਕੇ ਆਇਆ ਪਿਓਰ ਬਰਬਰੀ ਦੇ। ਪ੍ਰਾਈਸ ਆਏਗਾ ਇਕਤਾਲੀ ਸੌ, ਇਕਤਾਲੀ ਸੌ ਰੁਪਏ। ਈਅਰ ਦੋ ਹਜ਼ਾਰ ਚੌਵੀ ਦੇ ਵਿੱਚ ਸਤੰਬਰ ਦੇ ਮਹੀਨੇ ਦੇ ਵਿੱਚ ਆਹ ਡਿਜ਼ਾਈਨ ਅਸੀਂ ਲਾਂਚ ਕਰਿਆ ਸੀਗਾ ਔਰ ਉਸ ਟਾਈਮ ਇਸ ਨੂੰ ਇੰਨਾ ਪਿਆਰ ਮਿਲਿਆ ਤੁਹਾਡਾ ਕਿ ਇੱਕ ਪੁਆਇੰਟ ਅੱਠ ਮਿਲੀਅਨ ਵਿਊਜ਼ ਆਇਆ ਔਰ ਹੁਣ ਤੱਕ ਵੀ ਓਨਾ ਹੀ ਟ੍ਰੈਂਡਿੰਗ ਦੇ ਵਿੱਚ ਇਹ ਡਿਜ਼ਾਈਨ ਚੱਲ ਰਿਹਾ ਹੈ। ਹੁਣ ਤੱਕ ਉਨੀ ਡਿਮਾਂਡ ਹੈ ਜਿੰਨੀ ਉਹ ਪਹਿਲਾਂ ਸੀ। ਇੰਨਾ ਲਾਜਵਾਬ ਡਿਜ਼ਾਈਨ ਹੈ ਇਹ ਕਿ ਜਿੰਨੇ ਵੀ ਕਸਟਮਰਾਂ ਕੋਲ ਇਹ ਆਰਟੀਕਲ ਗਿਆ ਔਰ ਕਹਿੰਦੇ, ਭਾਜੀ ਰੂਹ ਖੁਸ਼ ਹੋ ਗਈ ਸੂਟ ਪਾ ਕੇ, ਔਰ ਹਰ ਕਿਸੇ ਨੇ ਪੁੱਛਿਆ ਸੂਟ ਬਾਏ ਕਿੱਥੋਂ ਕਰਿਆ। ਸੋ ਲੋ ਜੀ, ਇਹ ਫਿਰ ਦੁਬਾਰਾ ਲਾਂਚ ਕਰ ਰਿਹਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਸੇਮ ਡਿਜ਼ਾਈਨ, ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ full party wear wedding wear concept ਹੈ। ਨੰਬਰ ਦੋ ਕਿ ਕਲਰ ਕੰਬੀਨੇਸ਼ਨ ਬਿਲਕੁਲ ਨਵਾਂ ਹੈ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਲਗਜ਼ਰੀ designer ਸੂਟ ਹੈ। ਆਹ ਚੈੱਕ ਕਰੋ, ਜਿਨ੍ਹਾਂ ਨੂੰ ਵੈਡਿੰਗ ਲਈ ਸਪੈਸ਼ਲ designer ਸੂਟ ਚਾਹੀਦੇ ਆ, ਜਿਨ੍ਹਾਂ ਦੇ ਵੈਡਿੰਗ ਫੰਕਸ਼ਨ ਆ, ਬਿਊਟੀਫੁਲ ਆਰਟੀਕਲ ਹੈ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਹੈਂਡ ਵਰਕ ਹੈ। ਰੁਕੋ। ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਸ ਦਾ ਦੁਪੱਟਾ ਆ ਰਿਹਾ ਜੀ। ਦੁਪੱਟੇ ਤੇ ਸਾਰਾ ਦਾ ਸਾਰਾ ਹੈਂਡ ਵਰਕ ਕਰਿਆ ਹੋਇਆ ਹੈ। ਜਿਨ੍ਹਾਂ ਨੂੰ ਵੈਡਿੰਗ ਲਈ ਬਿਊਟੀਫੁਲ ਆਰਟੀਕਲ ਚਾਹੀਦਾ ਤਾਂ one of the best article ਹੈ। ਹਜੇ ਪੀਸ ਦੋ ਆਏ ਆ, ਬਾਅਦ ਚ ਫੇਰ ਪ੍ਰੀ ਬੁਕਿੰਗ ਤੇ ਤੁਹਾਨੂੰ ਮਿਲੇਗਾ। ਆਪਦਾ ਸੂਟ ਹੁਣੇ ਬੁੱਕ ਕਰਾ ਲਓ ਜਿਨ੍ਹਾਂ ਨੂੰ ਵੈਡਿੰਗ ਲਈ ਸਪੈਸ਼ਲ ਆਰਟੀਕਲ ਚਾਹੀਦਾ। ਪਿਓਰ ਮਲ ਕੋਟਨ ਦਾ ਇੱਕ ਡਿਜ਼ਾਈਨ ਲੈ ਕੇ ਆਇਆ ਮੈਂ ਬੜਾ ਪਿਆਰਾ। ਪੰਜ ਸ਼ੇਡ ਅਸੀਂ ਰੈਡੀ ਕਰਵਾਏ ਆ ਇਹਦੇ ਵਿੱਚ, ਪੰਜ ਦੇ ਪੰਜ ਸ਼ੇਡ ਲਾਜਵਾਬ ਆ। ਔਰ ਸਮਰ ਸਪੈਸ਼ਲ ਪਿਓਰ ਮਲ ਕੋਟਨ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ ਇਹ।
ਔਰ ਡਿਜ਼ਾਈਨਿੰਗ ਚੈੱਕ ਕਰੋ, proper boutique style designer suit ਬਣਿਆ ਹੋਇਆ ਜੀ। ਨੈਕ ਤੇ ਸਾਰਾ ਦਾ ਸਾਰਾ ਥ੍ਰੈਡ ਵਰਕ ਦਾ ਕੰਮ ਹੈ, ਪਲੱਸ ਸਾਰਾ ਸੀਕੁਐਂਸ ਵਰਕ ਦਾ ਹਲਕਾ ਹਲਕਾ ਕੰਮ ਕਰਿਆ ਹੋਇਆ। ਆ ਚੈੱਕ ਕਰੋ ਸਲੀਵਸ ਦੀ ਡਿਜ਼ਾਈਨਿੰਗ, ਲੈਂਥ ਜਿੰਨੀ ਮਰਜ਼ੀ ਰੱਖੋ, ਪ੍ਰੋਪਰ ਡਿਜ਼ਾਈਨਰ ਪੀਸ ਹੈ। ਅੱਛਾ, ਬੈਕ ਤੇ ਵੀ ਗਲਾ ਬਣੇਗਾ, ਫਰੰਟ ਤੇ ਵੀ ਗਲਾ ਬਣਿਆ ਹੋਇਆ, ਬੈਕ ਤੇ ਵੀ ਗਲਾ ਬਣਿਆ ਹੋਇਆ। ਫਰੰਟ ਬੈਕ ਦਾ ਡਿਜ਼ਾਈਨ ਆਏਗਾ, ਪ੍ਰੋਪਰ ਸਲੀਵਸ ਵਰਕ ਆ ਰਿਹਾ, ਪਿਓਰ ਓਰੀਜਨਲ ਮਸਲੀਨ ਦੀ ਬਾਟਮ ਆਏਗੀ ਔਰ ਨਾਲ ਆ ਰਿਹਾ ਜੀ ਪਿਓਰ ਮਲ ਦਾ ਹੀ ਦੁਪੱਟਾ, ਪਿਓਰ ਮਲ ਦਾ ਹੀ ਦੁਪੱਟਾ ਆ ਰਿਹਾ। ਔਰ ਦੁਪ- ਇਹ ਸੂਟ ਦੇ ਨੀਚੇ ਲਾਈਨਿੰਗ ਜ਼ਰੂਰ ਲੱਗੇਗੀ, ਇਹ ਫੈਬਰਿਕ ਨਵਾਂ ਹੈ। ਆਹ ਚੈੱਕ ਕਰੋ ਦੁਪੱਟੇ ਦੀ ਐਮਬ੍ਰੋਇਡਰੀ ਦੇਖੋ ਕਿੰਨੀ ਲਾਜਵਾਬ ਹੈ, ਦੁਪੱਟੇ ਤੇ ਸਾਰੀ ਐਮਬ੍ਰੋਇਡਰੀ ਕਰੀ ਹੋਈ ਹੈ। ਆਹ ਚੈੱਕ ਕਰੋ ਇਹਦੇ ਸ਼ੇਡ, ਇੱਕ ਸ਼ੇਡ ਆਊਗਾ ਆਹ ਵਾਲਾ ਔਰ ਇੱਕ ਸ਼ੇਡ ਆਊਗਾ ਆਹ ਵਾਲਾ। ਸਾਰੇ ਨਵੇਂ ਰੰਗ ਆ, ਯੂਨੀਕ ਸ਼ੇਡ ਰੈਡੀ ਕਰਵਾਏ ਆ। ਇੱਕ ਆ ਰਿਹਾ ਆਈਸ ਬਲੂ, ਇੱਕ ਆ ਰਿਹਾ ਪਿਸਤਾ ਗ੍ਰੀਨ। ਕਲਰ ਪੰਜ ਆ, ਕੋਈ ਵੀ ਕਲਰ ਬਾਏ ਕਰ ਲਓ। ਜਿਹੜਾ ਪ੍ਰਾਈਸ ਆਏਗਾ ਉਹ ਆਏਗਾ ਉਨੱਤੀ ਸੌ ਪੰਜਾਹ, ਉਨੱਤੀ ਸੌ ਪੰਜਾਹ ਰੁਪਏ। ਡਿਜ਼ਾਈਨ ਦੇ ਵਿੱਚ ਹੁਣ ਅਸੀਂ ਨਵੇਂ ਰੰਗ ਰੈਡੀ ਕਰਵਾਏ ਆ, ਕੁਛ ਕੁ ਕਲਰ ਰੀਸਟਾਕ ਹੋਏ ਆ, ਕੁਛ ਕੁ ਨਵੇਂ ਰੰਗ ਐਡ ਕਰਵਾਏ ਆ। ਇੰਨਾ ਲਾਜਵਾਬ ਡਿਜ਼ਾਈਨ ਹੈ ਇਹ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਪਾਰਟੀ ਵੇਅਰ ਲੁੱਕ ਵੀ ਹੈ, ਆਪਾਂ ਬਾਹਰ ਅੰਦਰ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹਾਂ। ਫਰੰਟ ਬੈਕ ਦੀ ਇਸਦੀ ਡਿਜ਼ਾਈਨਿੰਗ ਸੇਮ ਆਏਗੀ। ਪ੍ਰਿੰਟ ਦੇ ਉੱਤੇ ਸਾਰਾ ਹਾਈਲਾਈਟ ਕਰਿਆ ਹੋਇਆ ਹੈ, ਪ੍ਰਿੰਟ ਦੇ ਉੱਤੇ ਸਾਰਾ ਹੈਂਡ ਵਰਕ ਕਰਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ designer ਸੂਟ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਕਨਸੈਪਟ ਤੁਸੀਂ ਜਿੱਦਾਂ ਮਰਜ਼ੀ ਰੈਡੀ ਕਰਵਾ ਲਓ, ਚਾਹੇ ਸ਼ਰਾਰਾ, ਸਲਵਾਰ, ਗਰਾਰਾ, ਜਿੱਦਾਂ ਮਰਜ਼ੀ, ਜਿੱਦਾਂ ਤੁਹਾਨੂੰ ਕਨਸੈਪਟ ਸਹੀ ਲੱਗਦਾ। ਪਿਓਰ ਕਰੇਪ ਦੀ ਬਾਟਮ ਹੈ, ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਲੁੱਕ ਵੀ ਹੈ, ਯੂਨੀਕ ਆਈਟਮ ਹੈ। ਪਿਓਰ ਵਿਸਕੋਸ ਔਰਗੈਂਜ਼ਾ ਦਾ ਬਨਾਰਸੀ ਵੀਵਿੰਗ ਦਾ ਦੁਪੱਟਾ ਆ ਰਿਹਾ। ਇਹ ਕਾਫੀ ਸ਼ੇਡ ਆ ਜਿਹੜਾ ਮੈਂ ਓਪਨ ਕਰਿਆ। ਸ਼ੇਡ ਚੈੱਕ ਕਰਾ ਦੇ ਰੋਮੀ ਹੁਣ ਸਾਰੇ। ਵਾਈਨ ਸ਼ੇਡ ਆਏਗਾ, ਲ- ਅ, ਨਵਾਂ ਓਨੀਅਨ ਸ਼ੇਡ ਆਏਗਾ, ਵਾਈਨ ਸ਼ੇਡ ਆਏਗਾ, ਆ ਲਾਈਟ ਮਹਿੰਦੀ ਗ੍ਰੀਨ ਆਏਗਾ, ਫਰੋਜ਼ੀ ਕਲਰ ਆਏਗਾ, ਆ ਬਲੂ ਸ਼ੇਡ ਆਏਗਾ, ਰੈੱਡ ਆ ਗਿਆ, ਪਾਕਿਸਤਾਨੀ ਗ੍ਰੀਨ ਆ ਗਿਆ, ਇੱਕ ਆ ਨਵਾਂ ਸ਼ੇਡ ਹੈ ਮਾਊਸ ਗ੍ਰੇ ਜਿਹਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਅਲਟੀਮੇਟ ਆਰਟੀਕਲ ਹੈ। ਪੈਂਤੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਹੁਣੇ ਆਰਡਰ ਕਰ ਲਓ। ਸਭ ਤੋਂ ਜ਼ਿਆਦਾ ਹੈਵੀ ਡਿਮਾਂਡ ਤੇ ਮੈਂ ਡਿਜ਼ਾਈਨ ਰੀਸਟਾਕ ਕਰਿਆ ਔਰ ਨਵੇਂ ਫੈਬਰਿਕ ਰੈਡੀ ਕਰਵਾਤਾ ਹੈ। ਫੈਬਰਿਕ ਇੰਪੋਰਟਡ ਲੀਲਨ ਹੀ ਹੈ ਇਹ। ਇਹਦੀ ਜਿਹੜੀ ਸਲਫ ਆ ਉਹ ਚੇਂਜ ਹੋ ਗਈ, ਪ੍ਰਿੰਟਿੰਗ ਚੇਂਜ ਹੋ ਗਈ। ਆ ਡਿਜ਼ਾਈਨਿੰਗ ਚੈੱਕ ਕਰੋ, ਪ੍ਰੋਪਰ ਬੁਟੀਕ ਸਟਾਈਲ ਦਾ designer ਸੂਟ ਹੈ। ਨੈਕ ਤੇ ਸਾਰਾ ਸਾਰਾ ਥ੍ਰੈਡ ਵਰਕ ਦਾ ਕੰਮ ਆ ਰਿਹਾ, ਘੇਰੇ ਤੇ ਸਾਰਾ ਦਾ ਸਾਰਾ ਕੇਨ ਵਰਕ ਦਾ ਕੰਮ ਹੈ। ਪ੍ਰੋਪਰ designer ਸੂਟ। ਸਾਡੇ ਪੇਜ ਤੇ ਹਰ ਤਰ੍ਹਾਂ ਦੇ ਡਿਜ਼ਾਈਨ, ਹਰ ਤਰ੍ਹਾਂ ਦੇ ਅਲਟੀਮੇਟ ਸੂਟ ਮਿਲਣਗੇ ਤੁਹਾਨੂੰ। ਔਰ ਜੇ ਤੁਸੀਂ ਡਿਜ਼ਾਈਨਰ ਸੂਟ ਲੱਭ ਰਹੇ ਹੋ ਤਾਂ ਸਭ ਤੋਂ ਸਹੀ ਪੇਜ ਤੇ ਆਇਓ, ਸਭ ਤੋਂ ਸਹੀ। ਆ ਚੈੱਕ ਕਰੋ, ਇਸ ਦੀ ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ ਔਰ ਆ ਆ ਰਿਹਾ ਇਸ ਦਾ ਪਿਓਰ ਟੈਬੀ ਚੈੱਕ ਦੇ ਵਿੱਚ ਦੁਪੱਟਾ, ਸਾਰਾ ਹੈਂਡ ਪੇਂਟ ਦੇ ਵਿੱਚ। ਆ ਚੈੱਕ ਕਰੋ, ਆ ਦੁਪੱਟਾ ਆ ਰਿਹਾ, ਦੁਪੱਟਾ ਵੀ ਬੜਾ ਸ਼ਾਨਦਾਰ ਬਣਾਇਆ। ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਸਾਰਾ ਹੈਂਡ ਪੇਂਟ ਹੈ ਇਹ। ਦੁਪੱਟੇ ਤੇ ਸਾਰਾ ਸਾਰਾ ਹੈਂਡ ਪੇਂਟ ਪਲੱਸ ਸਾਰਾ ਉੱਪਰ ਡੋਰੀ ਵਰਕ ਦਾ ਕੰਮ ਹੈ। ਬੜਾ ਪਿਆਰਾ ਦੁਪੱਟਾ ਬਣਾਇਆ, ਸੋਲੋ ਆਰਟੀਕਲ ਹੈ। ਜਿਹੜਾ ਇਹਦਾ ਪ੍ਰਾਈਸ ਆਏਗਾ ਉਹ ਆਏਗਾ ਬਿਲਕੁਲ ਘੱਟ, ਅਠਾਈ ਸੌ ਪੰਜਾਹ ਰੁਪਏ। ਅਠਾਈ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ। ਆਪਣਾ ਸਕਰੀਨਸ਼ਾਟ ਲੈ ਕੇ ਹੁਣੇ ਆਰਡਰ ਪਲੇਸ ਕਰ ਲਓ। ਪੀਸ ਆਇਆ ਚਾਰ।
ਚਾਰ ਪੀਸ ਆਏ ਆ, ਚਾਰ ਲੈਣ ਵਾਲੇ ਹਜ਼ਾਰ ਨੇ, ਆਏ ਆ ਚਾਰ, ਫਟਾਫਟ ਬਾਏ ਕਰ ਲਓ। ਕਸਟਮਰ ਨੂੰ ਐਦਾਂ ਹੁੰਦਾ ਕਿ ਵੈਡਿੰਗ ਦਾ ਸੂਟ ਮੇਰਾ ਸਭ ਤੋਂ ਸੋਹਣਾ ਹੋਵੇ। ਆਹ ਚੈੱਕ ਕਰੋ ਜੀ, ਸਪੈਸ਼ਲ ਰੈੱਡ ਕਲਰ ਦਾ ਮੈਂ ਡਿਜ਼ਾਈਨਰ ਸੂਟ ਲੈ ਕੇ ਆਇਆ। ਪਹਿਲਾਂ ਤਾਂ ਮਾਡਲ ਦੇ ਪਾਇਆ ਚੈੱਕ ਕਰਾ ਦੇ। ਮੈਂ ਕਹਿੰਦਾ ਇੰਨਾ ਲਾਜਵਾਬ ਡਿਜ਼ਾਈਨ ਹੈ ਨਾ ਕਿ ਅੱਜ ਵੀ ਜੇ ਪੰਜਾਹ ਸੂਟ ਆ ਜਾਣ ਤਾਂ ਪੰਜਾਹ ਦੇ ਪੰਜਾਹ ਸੂਟ ਵੀ ਘੱਟ ਪੈਣੇ ਆ ਪੂਰੇ ਸੀਜ਼ਨ ਦੇ ਵਿੱਚ। ਵੈਡਿੰਗ ਸੀਜ਼ਨ ਜਿਹੜਾ ਆਊਗਾ, ਪੂਰੇ ਸੀਜ਼ਨ ਦੇ ਵਿੱਚ ਦੁਬਾਰਾ ਰੀਲ ਪਾਉਣ ਦਾ ਮੌਕਾ ਨਹੀਂ ਮਿਲਣਾ, ਕਿਉਂਕਿ ਇਹਦੀ ਬੁਕਿੰਗ ਇੰਨੀ ਐਡਵਾਂਸ ਰਹਿਣੀ ਆ। ਆਹ ਚੈੱਕ ਕਰੋ ਜੀ, ਸੁਪਰ ਡੁਪਰ ਆਰਟੀਕਲ ਹੈ, ਪਿਓਰ ਖਾਦੀ ਸਿਲਕ ਦਾ ਮੈਂ ਆਰਟੀਕਲ ਲੈ ਕੇ ਆਇਆ ਸਪੈਸ਼ਲ ਰੈੱਡ ਕਲਰ ਦੇ ਵਿੱਚ, ਪ੍ਰੋਪਰ ਬੁਟੀਕ ਸਟਾਈਲ ਦਾ। ਚਾਹੇ ਬ੍ਰਾਈਡਲ ਲੁੱਕ ਲਈ ਲੈ ਲਓ, ਚਾਹੇ ਵੈਡਿੰਗ ਲਈ ਲੈ ਲਓ, ਜਿਹੜੇ ਸ਼ੌਂਕੀਆ ਤੌਰ ਤੇ ਲੈਣਾ ਚਾਹੁੰਦੇ ਆ ਰੈੱਡ ਸੂਟ, ਤਾਂ one of the best piece ਹੈ ਇਹ। ਆਹ ਦੇਖੋ, ਸਾਰਾ ਸਾਰਾ ਹੈਂਡਵਰਕ, ਪੈਚ ਵਰਕ ਦਾ ਕੰਮ, ਹਰ ਇੱਕ ਤਰ੍ਹਾਂ ਦਾ ਮਟੀਰੀਅਲ ਹੈ ਇਹਦੇ ਵਿੱਚ। ਆਹ ਚੈੱਕ ਕਰੋ, ਦਬਕਾ, ਪਰਲ, ਸੀਕੁਐਂਸ, ਆਰੀ, ਮਤਲਬ ਕਿ ਹਰ ਤਰ੍ਹਾਂ ਦਾ ਕੰਮ ਕਰਿਆ ਹੋਇਆ। ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਹੈ ਔਰ ਕੰਮ ਦੀ ਸਫਾਈ ਵੀ ਬਹੁਤ ਹੈ। ਆਹ ਚੈੱਕ ਕਰੋ, ਇਸ ਦਾ ਘੇਰਾ ਦਿਖਾ ਰੋ ਮੈਂ ਪਹਿਲਾਂ। ਘੇਰਾ ਦੇਖੋ ਕਿੰਨਾ ਲਾਜਵਾਬ ਹੈ ਜੀ। ਆਹ ਰਿਹਾ ਇਸ ਦਾ ਘੇਰਾ। ਉਸ ਤੋਂ ਬਾਅਦ ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆ ਰਿਹਾ, ਪੂਰੀਆਂ ਹੈਵੀ ਬਾਜੂ ਬਣੀਆਂ ਹੋਈਆਂ ਨੇ। ਜਿੱਦਾਂ ਮਾਡਲ ਦੇ ਪਾ ਸੇਮ ਪੀਸ ਰੈਡੀ ਕਰਵਾਇਆ ਇਹ। ਆਹ ਚੈੱਕ ਕਰੋ ਇਸ ਦਾ ਬਾਟਮ ਤੇ ਵਰਕ। ਸੂਟ ਤਾਂ ਇਹੋ ਜਿਹੇ ਦੇ ਦਾਂਗੇ ਨਾ, ਤੁਸੀਂ ਸੂਟ ਨਹੀਂ ਦੇਖੇ ਹੋਣੇ ਕਿਤੇ ਬਸ ਕਦੀ। ਇਹੋ ਜਿਹੀ ਇੰਨੀ ਗਾਰੰਟੀ ਦਿੰਦਾ, ਇਹੋ ਜਿਹੇ ਆਰਟੀਕਲ ਲਾਂਚ ਕਰਨੇ ਨੇ, ਇਹੋ ਜਿਹੇ ਆਰਟੀਕਲ ਲੈ ਕੇ ਆਣੇ ਨੇ ਬੁਟੀਕ ਸਟਾਈਲ ਦੇ ਕਿ ਤੁਸੀਂ ਕਹਿਣਾ ਭਾਜੀ ਬਸ ਸੂਟ ਦੇ ਬਾਈ ਤੁਹਾਡੇ ਤੋਂ ਕਰਨੇ ਆ, ਹੋਰ ਕਿਤੋਂ ਕਰਨੇ ਹੀ ਨਹੀਂ। ਆਹ ਚੈੱਕ ਕਰੋ ਦੁਪੱਟਾ, ਛਮ ਛਮ ਕਰਦਾ ਦੁਪੱਟਾ। ਆ ਲੋ, ਲਾਜਵਾਬ ਦੁਪੱਟਾ ਬਣਿਆ ਹੋਇਆ। ਦੁਪੱਟੇ ਦਾ ਸਾਰਾ ਸਾਰਾ ਕੱਟ ਕੱਟ ਵਰਕ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ designer ਸੂਟ ਹੈ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਲਾਈਟ weight ਦੁਪੱਟਾ ਆ ਰਿਹਾ ਔਰ ਬੁਟੀਕ ਸਟਾਈਲ ਦਾ ਸੋਲੋ ਰੈੱਡ ਕਲਰ ਦਾ ਬੁਟੀਕ ਸਟਾਈਲ ਦਾ ਆਰਟੀਕਲ ਹੈ। ਇੰਨਾ ਲਾਜਵਾਬ ਪੀਸ ਬਣਾਇਆ ਹੈ। ਰੋਮੀ, ਇੱਕ ਵਾਰੀ ਥੋੜਾ ਦੂਰੋਂ ਦਿਖਾ ਦੇ, ਕਿੰਨਾ ਸੋਹਣਾ ਲੱਗ ਰਿਹਾ ਪੀਸ। ਜੀ ਕਰਦਾ ਬਸ ਵਾਰ-ਵਾਰ ਦੇਖੀ ਜਾਈਏ, ਸੂਟ ਹੀ ਇਹੋ ਜਿਹਾ ਇਹ। ਸੋ ਹੁਣ ਜਿਹੜੇ ਕਸਟਮਰ ਕਹਿੰਦੇ ਆ ਨਾ ਭਾਜੀ ਆ ਵੀ ਰੰਗ ਹੈਗਾ, ਆ ਵੀ ਰੰਗ ਹੈਗਾ, ਆ ਵੀ ਰੰਗ ਹੈਗਾ, ਜਿਹੜੇ ਬਾਰਾਂ ਤੇਰਾਂ ਰੰਗਾਂ ਤੋਂ ਅੱਕ ਚੁੱਕੇ ਆ, ਉਹਨਾਂ ਲਈ ਇੱਕ ਕਲਰ ਕੰਬੀਨੇਸ਼ਨ ਰੈਡੀ ਕਰਵਾਈ ਆ ਮੈਂ ਤੁਹਾਡੇ ਵਾਸਤੇ। ਡਿਜ਼ਾਈਨ ਤਾਂ ਅਲਟੀਮੇਟ ਹੈ, ਡਿਜ਼ਾਈਨ ਦੀ ਗੱਲ ਤਾਂ ਮੈਂ ਬਾਅਦ ਚ ਕਰਾਂਗਾ। ਪਹਿਲਾਂ ਤੁਸੀਂ ਕਲਰ ਕੰਬੀਨੇਸ਼ਨ ਤੇ ਨਿਗਾਹ ਮਾਰ ਲਓ ਕਿ ਇਹ ਰੰਗ ਕੰਬੀਨੇਸ਼ਨ ਨਹੀਂ ਤੁਹਾਡੇ ਕੋਲ ਮਿਲਣੇ, ਨਾ ਤੁਹਾਡੇ ਕੋਲ ਹੋਣੇ ਆ। ਆਹ ਚੈੱਕ ਕਰੋ, ਇਹ ਮਿਲਣੇ ਕਿੱਥੋਂ ਆ? Amritsariya mal jain ਦੇ ਸਟੋਰ ਤੋਂ। ਸਭ ਤੋਂ ਸੋਹਣੀ ਕਲੈਕਸ਼ਨ ਲੈ ਕੇ ਆਇਆ ਪਾਰਟੀ ਵੇਅਰ ਸੂਟ ਦੇ ਵਿੱਚ। ਕਲਰ ਕੰਬੀਨੇਸ਼ਨ ਚਾਰ ਆਏ ਆ ਔਰ ਚਾਰ ਦੇ ਚਾਰ ਕੰਬੀਨੇਸ਼ਨ ਇਹੋ ਜਿਹੇ ਆ ਕਿ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਲਾਜਵਾਬ ਆ। ਫੁੱਲ ਪਾਰਟੀ ਵੇਅਰ ਦੇ ਵਿੱਚ ਸਭ ਤੋਂ ਸੋਹਣਾ ਆਰਟੀਕਲ ਲੈ ਕੇ ਆਇਆ ਮੈਂ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ, ਬਿਲਕੁਲ ਇਕਨੋਮਿਕਲ ਪ੍ਰਾਈਸ ਦਾ ਡਿਜ਼ਾਈਨ ਬਣਾਇਆ ਸੀ। ਆਹ ਚੈੱਕ ਕਰੋ, ਇਹ ਆਰਟੀਕਲ ਅਸੀਂ ਸੇਮ ਰੈਡੀ ਕਰਵਾਇਆ ਸੀ ਪਹਿਲਾਂ ਪੈਂਤੀ ਗ੍ਰਾਮ ਔਰਗੈਂਜ਼ਾ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਸੀਗਾ। ਅੱਜ ਦਾ ਪ੍ਰਾਈਸ ਕੀ ਹੈ? Pure glass shimmer organza ready ਕਰਵਾਇਆ। ਅੱਜ ਦਾ ਪ੍ਰਾਈਸ ਆਏਗਾ ਜੀ ਅੱਠ ਹਜ਼ਾਰ ਪੰਜਾਹ ਰੁਪਏ ਪ੍ਰਾਈਸ ਆਊਗਾ। Full wedding wear party wear concept ਹੈ। ਸੁਪਰ ਡੁਪਰ ਆਰਟੀਕਲ ਲੈ ਕੇ ਆਇਆ, ਪ੍ਰੋਪਰ ਹੈਂਡ ਵਰਕ ਦਾ ਪੀਸ ਬਣਾਇਆ ਹੋਇਆ। ਕੰਬੀਨੇਸ਼ਨ ਚੈੱਕ ਕਰੋ, ਪਹਿਲੀ ਵਾਰ ਨਵਾਂ ਰੰਗ ਨਵਾਂ ਕੰਬੀਨੇਸ਼ਨ ਲੈ ਕੇ ਆਇਆ। ਜਿਨ੍ਹਾਂ ਨੂੰ ਇੰਗਲਿਸ਼ ਕਲਰ ਚਾਹੀਦੇ ਆ, ਆਹ ਹੁੰਦੇ ਆ ਪ੍ਰੋਪਰ ਅੰਗਰੇਜ਼ੀ ਰੰਗ। ਆ ਲਓ, ਲਾਜਵਾਬ ਪੀਸ ਬਣਾਇਆ। ਕੰਬੀਨੇਸ਼ਨ ਦੇਖੋ, ਗੋਲਡਨ ਨਾਲ ਰੋਜ਼ ਪਿੰਕ ਦਾ ਕੰਬੀਨੇਸ਼ਨ ਬਿਲਕੁਲ ਹਟ ਕੇ ਕੰਟਰਾਸਟ ਹੈ। ਉਸ ਤੋਂ ਬਾਅਦ ਸੈਕਿੰਡ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ, ਸੀ ਗ੍ਰੀਨ ਨਾਲ ਬੜਾ ਲਾਜਵਾਬ ਕੰਬੀਨੇਸ਼ਨ। ਸੀ ਗ੍ਰੀਨ ਨਾਲ ਆ ਰਿਹਾ ਰੋਜ਼ ਪਿੰਕ ਦਾ ਕੰਬੀਨੇਸ਼ਨ। ਇੱਕ ਆ ਰਿਹਾ ਗਾਜਰੀ ਪਿੰਕ ਨਾਲ ਬੜਾ ਪਿਆਰਾ ਸੀ ਗ੍ਰੀਨ ਦਾ ਕੰਬੀਨੇਸ਼ਨ, ਪਿਸਤਾ ਕਲਰ ਦਾ ਕੰਟਰਾਸਟ। ਕਲਰ ਕੰਬੀਨੇਸ਼ਨ ਕੋਈ ਵੀ ਬਾਏ ਕਰ ਲਓ, ਚਾਰੇ ਚਾਰੇ ਕੰਬੀਨੇਸ਼ਨ ਡਿਫਰੈਂਟ ਆ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਚਾਹੀਦੇ ਆ ਇਕਨੋਮਿਕਲ ਪ੍ਰਾਈਸ ਦੇ, ਵੀ ਸੂਟ ਪਾਇਆ ਪੰਦਰਾਂ ਸੋਲਾਂ ਹਜ਼ਾਰ ਤੋਂ ਘੱਟ ਨਾ ਲੱਗੇ ਔਰ ਸੂਟ ਦਾ ਰੇਟ ਘੱਟ ਹੋਵੇ, ਸਭ ਤੋਂ ਸੋਹਣਾ ਆਰਟੀਕਲ ਲੈ ਕੇ ਆਇਆ। ਰੇਟ ਆ ਰਿਹਾ ਸਿਰਫ ਅੱਠ ਹਜ਼ਾਰ ਪੰਜਾਹ ਰੁਪਏ, ਹੁਣੇ ਬਾਏ ਕਰ ਲਓ। ਤੁਸੀਂ ਸੋਚਦੇ ਹੋ ਨਾ ਵੀ ਹੁਣ ਵੈਡਿੰਗ ਸੀਜ਼ਨ ਵਿੱਚ ਨਵਾਂ ਫੈਬਰਿਕ ਕੀ ਆਊਗਾ, ਅਸੀਂ ਕੀ ਬਾਏ ਕਰਾਂਗੇ ਪਾਰਟੀ ਵੇਅਰ ਦੇ ਵਿੱਚ, ਫੈਬਰਿਕ ਕਿਹੜਾ ਆਊਗਾ ਭਾਜੀ, ਜਿਹੜੇ ਮੈਸੇਜ ਕਰਦੇ ਆ ਭਾਜੀ ਇਸ ਵਾਰੀ ਨਵਾਂ ਫੈਬਰਿਕ ਕੀ ਚੱਲੂਗਾ। ਆਹ ਚੈੱਕ ਕਰੋ, ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦਾ ਜਿਹੜਾ ਨਵਾਂ ਫੈਬਰਿਕ ਹੈ, ਉਹ ਵਾਲਾ ਫੈਬਰਿਕ ਦਿਖਾਉਣ ਜਾ ਰਿਹਾ। ਪਿਓਰ ਖਾਦੀ ਦਾ ਪਹਿਲਾਂ ਪਾ ਚੁੱਕੇ ਤੁਸੀਂ, ਹੁਣ ਪਿਓਰ ਖਾਦੀ ਸ਼ਿਮਰ ਲਾਂਚ ਹੋਈ ਹੈ ਔਰ ਨਵਾਂ ਡਿਜ਼ਾਈਨ ਲੈ ਕੇ ਆਇਆ, full wedding wear pure khadi shimmer fabric ਨਵਾਂ ਲਾਂਚ ਹੋਇਆ ਜੀ। ਆਹ ਚੈੱਕ ਕਰੋ, ਡਿਜ਼ਾਈਨ ਰੈਡੀ ਕਰਵਾਇਆ, ਨਵਾਂ ਫੈਬਰਿਕ, ਨਵਾਂ ਡਿਜ਼ਾਈਨ, ਦੋ ਹਜ਼ਾਰ ਪੱਚੀ ਦਾ ਵੈਡਿੰਗ ਸੀਜ਼ਨ ਦਾ ਲੇਟੈਸਟ ਕਨਸੈਪਟ ਹੈ। ਇਹ ਆਈਟਮਾਂ ਦਸੰਬਰ ਦੇ ਮਹੀਨੇ ਦੇਖਣ ਨੂੰ ਮਿਲਣੀਆਂ ਨੇ ਤੁਹਾਨੂੰ, ਪਰ ਮਿਲਣੀਆਂ ਆਪਾਂ ਸਭ ਤੋਂ ਪਹਿਲਾਂ ਆਪਾਂ ਲਾਂਚ ਕਰ ਰਹੇ ਹਾਂ। ਆ ਮਈ ਚੱਲ ਰਹੀ ਹੈ, ਮਈ ਦੇ ਵਿੱਚ ਹੀ ਆਪਾਂ ਲਾਂਚ ਕਰ ਦੇਣੇ ਆ ਪ੍ਰੋਡਕਟ ਸਾਰੇ। ਆ ਚੈੱਕ ਕਰੋ, proper wedding wear special boutique style ਦਾ full party wear suit ready ਕਰਵਾਇਆ, proper heavy sleeves work, colour designing ਸਾਰਾ ਪੈਚ ਵਰਕ ਹੈ। ਬਿਊਟੀਫੁਲ ਆਰਟੀਕਲ ਹੈ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਇਸ ਦੀ ਪਲੇਨ ਆਊਗੀ, ਪੂਰਾ ਫਰੰਟ ਹੈਵੀ ਬਣਿਆ ਹੋਇਆ ਹੈ। Special party wear designer suit ਹੈ। ਆ ਚੈੱਕ ਕਰੋ, ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਸਾਰਾ ਸਾਰਾ ਹੈਂਡਵਰਕ ਦੀ ਐਮਬ੍ਰੋਇਡਰੀ ਆ ਰਹੀ ਆ। ਕਾਰਨਰ ਬਣੇ ਹੋਏ ਆ, ਫੋਰ ਸਾਈਡ ਸਾਰਾ ਕਟ ਵਰਕ। ਸ਼ੇਡ ਦੇਖੋ ਕਿੰਨੇ ਪਿਆਰੇ ਰੈਡੀ ਕਰਵਾਇਆ, ਬਿਲਕੁਲ ਪੇਸਟਲ ਕਲਰ ਚਾਰਟ ਰੈਡੀ ਕਰਵਾਇਆ ਨਵੇਂ। ਆ ਲੋ, ਇੱਕ ਆ ਰਿਹਾ ਪਿੰਕ ਸ਼ੇਡ, ਇੱਕ ਆ ਰਿਹਾ ਆਹ ਵਾਲਾ ਸ਼ੇਡ। ਪਿੰਕ ਸ਼ੇਡ ਦੇਖੋ ਕਿੰਨਾ ਸ਼ਾਨਦਾਰ ਸ਼ਗਨਾਂ ਵਾਲਾ ਰੰਗ। ਸੋ ਜਿਹੜਾ ਇਹਦਾ ਪ੍ਰਾਈਸ ਆਊਗਾ ਉਹ ਬਿਲਕੁਲ ਘੱਟ ਆਊਗਾ। ਪਿਓਰ ਖਾਦੀ ਸ਼ਿਮਰ ਨਵਾਂ ਫੈਬਰਿਕ ਲਾਂਚ ਕੀਤਾ ਹੈ ਔਰ ਨਵਾਂ ਫੈਬਰਿਕ ਆਇਆ ਔਰ ਨਵੀਂ ਡਿਜ਼ਾਈਨਿੰਗ ਲੈ ਕੇ ਆਇਆ। ਪ੍ਰਾਈਸ ਆ ਰਿਹਾ ਨੌਂ ਹਜ਼ਾਰ ਪੰਜਾਹ ਰੁਪਏ। ਜਿਹੜੇ ਕਸਟਮਰ ਕਹਿੰਦੇ ਨਾ ਭਾਜੀ ਸਾਨੂੰ ਤੀਹ ਹਜ਼ਾਰ ਰੁਪਏ ਵੀ ਲਾਣਾ ਮਨਜ਼ੂਰ ਹੈ, ਪਰ ਸਾਨੂੰ ਸੂਟ ਇਹੋ ਜਿਹਾ ਚਾਹੀਦਾ ਕਿ ਪ੍ਰੋਪਰ ਬੁਟੀਕ ਸਟਾਈਲ ਦਾ ਹੋਵੇ, ਡਿਜ਼ਾਈਨਰ ਸੂਟ ਹੋਵੇ, ਜਿਹੜੇ ਰੈਡੀ ਕਰਵਾਉਂਦੇ ਆ ਉਹਨਾਂ ਲਈ ਖਾਸ ਗੱਲ ਕਿ ਇਹ ਗੱਲ ਕਹਿ ਰਿਹਾ ਮੈਂ ਕਿ ਜਿਹੜੇ ਕਹਿੰਦੇ ਤੀਹ ਹਜ਼ਾਰ ਰੁਪਏ ਵੀ ਲਾ ਲਾਂਗੇ ਭਾਜੀ ਸੂਟ ਸੋਹਣਾ ਹੋਵੇ, ਆਹ ਚੈੱਕ ਕਰ ਲਓ, ਕੋਈ ਤੀਹ ਹਜ਼ਾਰ ਪੈਂਤੀ ਹਜ਼ਾਰ ਖਰਚਣ ਦੀ ਲੋੜ ਨਹੀਂ ਹੈਗੀ। ਡਿਜ਼ਾਈਨਰ ਸੂਟ ਕੀ ਹੁੰਦੇ ਆ? ਆਹ ਹੁੰਦੇ ਆ ਪ੍ਰੋਪਰ ਬੁਟੀਕ ਸਟਾਈਲ ਦੇ ਆਰਟੀਕਲ। ਜੇ ਆਪਾਂ ਇਹੋ ਜਿਹੇ ਆਰਟੀਕਲ ਰੈਡੀ ਕਰਵਾਉਣ ਚੱਲ ਜਾਂਦੇ ਆ ਨਾ, ਤਾਂ ਪੱਚੀ ਪੱਚੀ ਤੀਹ ਹਜ਼ਾਰ ਰੁਪਏ ਆਪਾਂ ਨੂੰ ਖਰਚਣਾ ਪੈਂਦਾ ਹੈ। ਇਹ ਸੈਲੀਬ੍ਰਿਟੀ ਆਰਟੀਕਲ ਹੈ ਪ੍ਰੋਪਰ ਬੁਟੀਕ ਸਟਾਈਲ ਦਾ, ਪਿਓਰ ਖੀਮ ਖਾਬ ਦਾ ਡਿਜ਼ਾਈਨਰ ਸੂਟ ਲੈ ਕੇ ਆਇਆ। ਕਲਰ ਦੇਖੋ ਕਿੰਨਾ ਡਿਫਰੈਂਟ ਹੈ, ਸਾਰਾ ਪੀਕੌਕ ਸ਼ੇਡ ਬਣਿਆ ਹੋਇਆ, ਥੋੜਾ ਜਿਹਾ ਸ਼ੋਰਟ ਸ਼ਰਟ ਨਾਲ ਬਣੇਗਾ। ਬੜਾ ਪਿਆਰਾ ਆਰਟੀਕਲ ਹੈ। ਇਹਦੀ ਲੈਂਥ ਇੰਨੀ ਨਹੀਂ ਆਣੀ ਹੈਗੀ, ਕਿਉਂਕਿ ਇਹਦੇ ਨਾਲ ਚਾਹੇ ਤੁਸੀਂ ਫਰਸ਼ੀ ਬੋਟਮ, ਪਲਾਜ਼ੋ, ਜਿੱਦਾਂ ਮਰਜ਼ੀ ਦਾ ਕਨਸੈਪਟ ਬਣਾ ਲਓ। ਵੈਸੇ ਆ ਮਾਡਲ ਨੇ ਪਾਇਆ ਹੋਇਆ, ਇਹਨਾਂ ਨੇ ਸ਼ਰਾਰਾ ਬਣਵਾਇਆ ਹੋਇਆ। ਬੜਾ ਪਿਆਰਾ ਆਰਟੀਕਲ ਹੈ, ਸਾਰਾ ਬੁਟੀਕ ਸਟਾਈਲ ਦਾ ਹੈਂਡਵਰਕ ਦਾ ਕੰਮ ਕਰਿਆ ਹੋਇਆ, ਪ੍ਰੋਪਰ ਸਲੀਵਸ ਵਰਕ ਆ ਰਿਹਾ। ਆ ਆ ਰਹੀ ਹੈ ਇਸ ਦੀ ਬਾਟਮ, ਬਾਟਮ ਤੇ ਆ ਰਿਹਾ ਸਾਰਾ ਬਨਾਰਸੀ ਵੀਵਿੰਗ ਦਾ ਕੰਮ, ਪਿਓਰ ਗਲਾਸ ਸ਼ਿਮਰ ਦੀ ਬਾਟਮ ਆ ਰਹੀ ਹੈ, ਸਾਰਾ ਬਨਾਰਸੀ ਵੀਵਿੰਗ ਦਾ ਕੰਮ ਹੈ। ਚਾਹੇ ਸ਼ਰਾਰਾ ਬਣਾ ਲਓ, ਚਾਹੇ ਗਰਾਰਾ ਬਣਾ ਲਓ, ਚੁਆਇਸ ਤੁਹਾਡੀ ਹੈ।
ਸਪੈਸ਼ਲ ਖੀਮ ਖਾ ਬੁਟੀਕ ਸਟਾਈਲ ਦਾ ਆਰਟੀਕਲ ਲੈ ਕੇ ਆਇਆ, ਬੜਾ ਪਿਆਰਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਸਾਰਾ ਹੈਂਡ ਵਰਕ ਆ ਲੋ। ਪੱਲੇ ਦੇਖੋ ਕਿੰਨੇ ਲਾਜਵਾਬ ਬਣਿਆ ਹੋਇਆ, ਫੋਰ ਸਾਈਡ ਵਰਕ ਆ ਰਿਹਾ, ਟੂ ਪੱਲੇ ਤੇ ਪ੍ਰੋਪਰ ਹੈਵੀ ਕੰਮ ਆ ਰਿਹਾ। Proper designer wedding wear beautiful article ਲੈ ਕੇ ਆਇਆ, ਸਭ ਤੋਂ ਸੋਹਣਾ ਸੋਲੋ ਪੀਸ ਆਇਆ। ਜਿਹੜਾ ਪ੍ਰਾਈਸ ਇਸ ਦਾ ਆਊਗਾ, ਉਹ ਆਊਗਾ ਬਿਲਕੁਲ ਇਕਨੋਮਿਕਲ ਪ੍ਰਾਈਸ। ਪ੍ਰਾਈਸ ਤੁਹਾਨੂੰ ਮੈਂਸ਼ਨ ਹੋ ਜਾਊਗਾ, WhatsApp D M ਕਰ ਦਿਓ ਜਾਂ ਇੰਸਟਾ ਕਰ ਦਿਓ। ਕੱਲ੍ਹ ਮੈਨੂੰ ਇੱਕ ਕਲਾਇੰਟ ਦਾ ਮੈਸੇਜ ਆਈ, ਭਾਜੀ ਸਾਡੇ ਥੀਮ ਹੈ, ਸਾਨੂੰ ਓਨੀਅਨ ਕਲਰ ਦਾ ਸੂਟ ਚਾਹੀਦਾ ਔਰ ਮੈਂ ਆਪਣੀ ਸਿਸਟਰ ਨੂੰ ਭੇਜਣਾ ਹੈ ਕੈਨੇਡਾ, ਉਹਨਾਂ ਦੇ ਥੀਮ ਹੈ। ਸੋ ਉਹਨਾਂ ਨੇ ਫੋਟੋਆਂ ਮੰਗੀਆਂ, ਫੋਟੋਆਂ ਖਿੱਚਣ ਦਾ ਸਾਡੇ ਤੋਂ ਟਾਈਮ ਨਹੀਂ ਮਿਲਦਾ ਕਿਉਂਕਿ ਰਸ਼ ਕਰਕੇ ਸਾਡੇ ਤੋਂ ਪਿਕਸ ਕਲਿੱਕ ਨਹੀਂ ਹੁੰਦੀਆਂ, ਵੀਡੀਓ ਵੀ ਬਹੁਤ ਮੁਸ਼ਕਿਲ ਨਾਲ ਬਣਦੀਆਂ ਨੇ। ਆ ਮਾਡਲ ਦੇ ਪਾਸ ਚੈੱਕ ਕਰ ਲਓ, ਸ਼ਾਇਦ ਉਹ ਵੀਡੀਓ ਦੇਖ ਰਹੇ ਹੋਣਗੇ, ਉਹ ਵੀ ਬਾਈ ਕਰ ਸਕਦੇ ਆ ਕਿਉਂਕਿ ਮੇਰੇ ਕੋਲ ਹੁਣ ਉਹਨਾਂ ਦਾ ਨੰਬਰ ਸਕਰੋਲ ਹੋ ਗਿਆ। ਬੜਾ ਪਿਆਰਾ ਆਰਟੀਕਲ ਹੈ, ਪ੍ਰੋਪਰ ਬੁਟੀਕ ਸਟਾਈਲ ਦਾ ਸਪੈਸ਼ਲ ਓਨੀਅਨ ਕਲਰ ਦਾ ਡਿਜ਼ਾਈਨਰ ਸੂਟ ਬਣਾਇਆ। ਸਾਰਾ ਦਬਕੇ ਵਰਕ ਦਾ ਕੰਮ ਹੈ, ਸੀਕੁਐਂਸ ਦਾ ਕੰਮ ਹੈ, ਚੋਰਸ ਘੇਰਾ ਬਣਿਆ ਹੋਇਆ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ, ਕੋਰਬੀ ਦੇ ਪੀਸ ਪਾਇਆ ਹੋਇਆ। ਦੇਖੋ, ਆ ਸੇਮ ਡਿਜ਼ਾਈਨ ਹੈ। ਸੋ ਆ ਆ ਰਹੀ ਹੈ ਇਸ ਦੀ ਬਾਟਮ, ਬਾਟਮ ਤੇ ਸਾਰਾ ਸਾਰਾ hand work, totally designer piece. ਚਾਹੇ ਸਲਵਾਰ ਬਣਾਓ, ਪਲਾਜ਼ੋ ਬਣਾਓ, ਚੁਆਇਸ ਤੁਹਾਡੀ ਹੈ। ਤੁਸੀਂ ਕੰਮ ਚੈੱਕ ਕਰੋ ਕਿੰਨਾ ਹੈਵੀ ਕੰਮ ਹੋਇਆ ਹੈ। ਬਾਟਮ ਤੇ ਪੂਰਾ ਹੈਵੀ ਕੰਮ ਕਰਵਾਇਆ ਹੋਇਆ ਔਰ ਦੁਪੱਟਾ ਵੀ ਬੜਾ ਪਿਆਰਾ, ਪ੍ਰੋਪਰ ਬੁਟੀਕ ਸਟਾਈਲ ਦੇ ਆਰਟੀਕਲ ਹੈ। ਪਰ ਜਿਹੜਾ ਕੋਰਬੀ ਨੇ ਰੈਡੀ ਕਰਵਾਇਆ ਨਾ ਡਿਜ਼ਾਈਨ, ਇਹ ਇਹ ਮੇਰੇ ਹਿਸਾਬ ਨਾਲ ਵੀ ਨਾ ਨਾ ਕਰਦੇ ਪੰਜਾਹ ਹਜ਼ਾਰ ਤੋਂ ਘੱਟ ਰੈਡੀ ਨਹੀਂ ਹੋਇਆ ਹੋਣਾ। ਪਰ ਆਪਣਾ ਜਿਹੜਾ ਕੀ ਪ੍ਰਾਈਸ ਆਣਾ? Full hand work same piece ready ਕਰਵਾਇਆ, ਨੌਂ ਹਜ਼ਾਰ ਰੁਪਏ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਓ। ਦੋ ਡਿਜ਼ਾਈਨ ਲੈ ਕੇ ਆਇਆ ਮੈਂ, ਦੋਨੋਂ ਡਿਜ਼ਾਈਨ ਦੇਖਣ ਨੂੰ ਸੇਮ ਲੱਗਦੇ ਆ ਪਰ ਹੈ ਦੋਨੋਂ ਡਿਫਰੈਂਟ ਹੀ ਆ। ਆ ਚੈੱਕ ਕਰੋ, ਪਿਓਰ ਇੰਪੋਰਟਡ ਲੀਲਨ ਦਾ ਮੈਂ ਆਰਟੀਕਲ ਲੈ ਕੇ ਆਇਆ। ਡਿਜ਼ਾਈਨ ਦੋ ਨੇ, ਦੇਖਣ ਨੂੰ ਸੇਮ ਲੱਗਦੇ ਆ ਪਰ ਦੋਨੋਂ ਡਿਜ਼ਾਈਨ ਡਿਫਰੈਂਟ ਆ। ਪਿਓਰ ਲੀਲਨ ਦਾ ਆਹ ਵਾਲਾ ਡਿਜ਼ਾਈਨ ਹੈ, ਸਪੈਸ਼ਲ ਸਕਿਨ ਕਲਰ ਹੈ, ਸਾਰਾ ਦਾ ਸਾਰਾ ਪਫ ਦਾ ਕੰਮ ਆ ਰਿਹਾ, ਸਾਰਾ ਥ੍ਰੈਡ ਵਰਕ ਦਾ ਕੰਮ ਹੈ ਔਰ ਇਸ ਟਾਈਮ ਦਾ ਟ੍ਰੈਂਡਿੰਗ ਆਰਟੀਕਲ ਹੈ ਇਹ। ਪ੍ਰੋਪਰ ਬੁਟੀਕ ਸਟਾਈਲ ਦਾ pure cotton, pure linen cotton ਦੇ ਵਿੱਚ ਇਹ ਆਰਟੀਕਲ ਆਏਗਾ। ਸਮਰ ਸਪੈਸ਼ਲ ਆਰਟੀਕਲ ਹੈ। ਇੱਕ ਡਿਜ਼ਾਈਨ ਆਹ ਵਾਲਾ, ਘੇਰ ਤੇ ਲੈਸ ਵਰਕ, ਮਿਡਲ ਦੇ ਵਿੱਚ ਪ੍ਰੋਪਰ ਡਿਜ਼ਾਈਨਿੰਗ ਦਿੱਤੀ ਹੋਈ ਆ, ਨੈਕ ਤੇ ਡਿਜ਼ਾਈਨਿੰਗ ਆਏਗੀ। ਪਿਓਰ ਟੈਬੀ ਲਾਈਨ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰੀ ਸਾਰੀ ਐਮਬ੍ਰੋਇਡਰੀ ਕਰੀ ਹੋਈ ਆ, ਚੈੱਕ ਕਰੋ। ਆ ਦੁਪੱਟਾ ਆ ਰਿਹਾ ਟੈਬੀ ਲਾਈਨ ਦਾ, ਫੋਰ ਸਾਈਡ ਲੈਸ ਵਰਕ ਦੇ ਨਾਲ। ਆਹ ਡਿਜ਼ਾਈਨ ਸੇਮ ਆ ਗਿਆ, ਆਹ ਵਾਲਾ, ਮਤਲਬ ਇਹ ਸੇਮ ਦੋ ਪੀਸ ਆਏ ਆ। ਆਹ ਚੈੱਕ ਕਰੋ, ਇਹ ਡਿਜ਼ਾਈਨ ਦੇਖਣ ਨੂੰ ਸੇਮ ਲੱਗਦਾ ਪਰ ਇਹਦਾ ਡਿਫਰੈਂਟ ਕੀ ਆ, ਉਹ ਚੈੱਕ ਕਰਾਉਣਾ ਤੁਹਾਨੂੰ। ਜੇ ਆਪਾਂ ਕਲੋਜ਼ ਅਪ ਤੋਂ ਦੇਖੀਏ ਤਾਂ ਪ੍ਰੋਪਰ ਤਾਂ ਸਮਝ ਚ ਆਂਦਾ। ਇਹਦਾ ਘੇਰਾ ਬਣਿਆ ਹੋਇਆ ਆਰੀ ਵਰਕ ਦੇ ਨਾਲ, ਉਹਦੇ ਲੈਸ ਵਰਕ ਹੋਇਆ। ਇਹਦਾ ਘੇਰਾ ਆਰੀ ਵਰਕ ਦੇ ਨਾਲ, ਇਹਦੇ ਸਲੀਵ ਤੇ ਇਦਾਂ ਦਾ ਕੰਮ ਆ ਰਿਹਾ ਔਰ ਇਹਦਾ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ। ਇਹ ਦੋ ਡਿਜ਼ਾਈਨ ਨੇ, ਸੋਲੋ ਸੋਲੋ ਦੋ ਦੋ ਪੀਸ ਆਏ ਨੇ, ਸੋ ਹੁਣੇ ਬਾਈ ਕਰ ਲਓ। ਇੰਪੋਰਟਡ ਲੀਲਨ ਫੈਬਰਿਕ ਹੈ, ਪ੍ਰਾਈਸ ਸੇਮ ਰਹੇਗਾ ਦੋਨਾਂ ਦਾ ਅਠਾਈ ਸੌ ਨੱਬੇ ਰੁਪਏ। ਫਰਖਾਬਾਦੀ ਦੇ ਵਿੱਚ ਇੱਕ ਨਵਾਂ ਡਿਜ਼ਾਈਨ ਦਿਖਾਉਣ ਜਾ ਰਿਹਾ ਤੁਹਾਨੂੰ ਮੈਂ, ਬੜਾ ਪਿਆਰਾ ਦੋ ਸ਼ੇਡ ਦੇ ਵਿੱਚ ਰੈਡੀ ਕਰਵਾਇਆ। ਡਿਜ਼ਾਈਨ ਇੰਨਾ ਪਿਆਰਾ ਬਣਾਇਆ। ਮੈਂ ਪਹਿਲਾਂ ਬਾਟਮ ਦਾ ਕਲਰ ਓਪਨ ਕਰਾਂਗਾ ਨੀਚੇ ਤਾਂ ਕਿ ਤੁਹਾਨੂੰ ਪ੍ਰੋਪਰ ਕਲਰ ਦਾ ਪਤਾ ਲੱਗ ਜਾਏ, ਕਿਉਂਕਿ ਟਰਾਂਸਪੇਰੈਂਟ ਫੈਬਰਿਕ ਹੈ, ਕਲਰ ਕਈ ਵਾਰੀ ਸਹੀ ਨਹੀਂ ਆਉਂਦਾ ਲਾਈਟਿੰਗ ਕਰਕੇ। ਆ ਚੈੱਕ ਕਰੋ ਪਹਿਲਾਂ ਤਾਂ ਬਾਟਮ ਇਸ ਦੀ, ਬਾਟਮ ਤੇ ਸਾਰਾ ਸਾਰਾ ਹੈਂਡਵਰਕ ਦਾ ਕੰਮ, ਫਰਖਾਬਾਦੀ ਡਿਜ਼ਾਈਨ ਹੈ ਇਹ ਔਰ ਦੋ ਹਜ਼ਾਰ ਪੱਚੀ ਦਾ ਨਵਾਂ ਡਿਜ਼ਾਈਨ ਦਿਖਾਉਣ ਜਾ ਰਿਹਾ। ਆ ਚੈੱਕ ਕਰੋ, ਪਹਿਲਾਂ ਤੁਸੀਂ ਡਿਜ਼ਾਈਨਿੰਗ ਦੇਖੀ ਹੋਣੀ, ਕੱਲਾ ਘੇਰਾ ਐਦਾਂ ਬਣ ਰਿਹਾ ਸੀ ਪਰ ਪੀਕੋ ਕਲਰ ਡਿਜ਼ਾਈਨ ਨਹੀਂ ਸੀਗਾ। ਆ ਚੈੱਕ ਕਰੋ, ਹੁਣ ਪੀਕੋਕ ਰੈਡੀ ਕਰਵਾਇਆ ਵਿੱਚ ਇਹਦੇ, ਡਿਜ਼ਾਈਨ ਬਹੁਤ ਸੋਹਣਾ ਰੈਡੀ ਕਰਵਾਇਆ, ਪ੍ਰੋਪਰ ਹੈਵੀ ਸਲੀਵਸ ਵਰਕ, ਔਰ ਆ ਆ ਰਿਹਾ ਪੂਰਾ ਹੈਵੀ ਜਾਲ ਦੁਪੱਟਾ। ਦੁਪੱਟਾ ਦੇਖੋ ਕਿੰਨਾ ਬਿਊਟੀਫੁਲ ਦੁਪੱਟਾ ਬਣਾ ਹੋਇਆ। ਆ ਲਓ, ਦੁਪੱਟੇ ਦੇ ਕਾਰਨਰ ਆ ਰਿਹਾ, ਪੂਰਾ ਹੈਵੀ ਜਾਲ ਦੁਪੱਟਾ ਆ ਰਿਹਾ। ਦੋ ਸ਼ੇਡ ਰੈਡੀ ਕਰਵਾਤੇ ਇਹਦੇ ਵਿੱਚ। ਇੱਕ ਆਏਗਾ ਗਾਜਰੀ ਪਿੰਕ ਜਿਹਾ ਕਲਰ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਫਲੋਰਸੈਂਟ ਜੇ ਕਲਰ, ਇਹ ਦੋਨੋਂ ਫਲੋਰਸੈਂਟ ਕਲਰ ਨੇ। ਇੱਕ ਆ ਰਿਹਾ ਫਲੋਰਸੈਂਟ ਜਿਹਾ ਆਹ ਵਾਲਾ ਸ਼ੇਡ, ਸੀ ਗ੍ਰੀਨ ਕਲਰ। ਕੋਈ ਵੀ ਕਲਰ ਬਾਏ ਕਰ ਲਓ, ਸਭ ਤੋਂ ਸੋਹਣਾ ਡਿਜ਼ਾਈਨਰ ਸੂਟ ਹੈ ਇਹ ਫਰਖਾਬਾਦੀ। ਤੂੰ ਸਾਇਲੈਂਟ ਲਾ ਲਾ ਨਾ ਹੁਣ। ਅਗਰ ਤੁਸੀਂ ਵੀ ਇੱਕ ਸੂਟ ਦੇ ਨਾਲ ਦੋ ਸੂਟ ਬਣਾਉਣਾ ਚਾਹੁੰਦੇ ਹੋ ਨਾ, ਇੱਕ ਸੂਟ ਨੂੰ ਦੋ ਸੂਟ ਦੇ ਵਿੱਚ ਕਨਵਰਟ ਕਰਨਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਤੁਹਾਡੇ ਲਈ ਕਨਸੈਪਟ ਲੈ ਕੇ ਆਇਆ ਬੜਾ ਪਿਆਰਾ। ਇੱਕ ਨਾ ਇੱਕ ਫ੍ਰੀ ਵਾਲਾ ਸਿਸਟਮ ਹੈ ਇਹਦੇ ਵਿੱਚ, ਤੁਹਾਨੂੰ ਦਿਖਾਣਾ। ਪਹਿਲਾਂ ਤਾਂ ਚੈੱਕ ਕਰੋ ਇਸ ਦੀ ਸ਼ਰਟ। ਆ ਆ ਰਹੀ ਹੈ ਸ਼ਰਟ। ਸ਼ਰਟ ਤੇ ਸਾਰਾ ਸਾਰਾ ਹੈਂਡਵਰਕ ਆ ਰਿਹਾ, ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ। ਇਹ ਗਰਾਰੇ ਨਾਲ ਲੈ ਕੇ ਆਇਆ। ਇਹ ਪੰਜ ਮੀਟਰ ਸੂਟ ਹੈ, ਇੱਕ ਨਾਲ ਦੋ ਸੂਟ ਕਿਵੇਂ ਬਣਦੇ ਆ ਉਹ ਸੁਣ ਲਓ ਹੁਣ। ਫ੍ਰੀ ਵਾਲਾ ਸਿਸਟਮ ਕੀ ਹੈ? ਪਹਿਲਾਂ ਤਾਂ ਜੀ ਸ਼ਰਟ ਆ ਗਈ, ਸ਼ਰਟ ਤੇ ਸਾਰਾ ਹੈਂਡਵਰਕ, ਪ੍ਰੋਪਰ ਸਲੀਵਸ ਤੇ ਕੰਮ, ਨਾਲ ਸਲਵਾਰ ਦਾ ਕੱਪੜਾ ਨਾਲ ਹੈ, ਪੰਜ ਮੀਟਰ ਸੂਟ ਹੈ। ਉਸ ਤੋਂ ਬਾਅਦ ਇਹਦੇ ਨਾਲ ਗਰਾਰਾ ਵੀ ਨਾਲ ਹੈ। ਜਿਨ੍ਹਾਂ ਨੇ ਵੈਡਿੰਗ ਦੇ ਪਾਉਣਾ ਉਹ ਗਰਾਰੇ ਨਾਲ ਪਾ ਸਕਦੇ ਆ। ਜੇ ਤੁਸੀਂ ਬਾਹਰ ਅੰਦਰ ਵੇਅਰ ਕਰਨਾ ਤਾਂ ਤੁਸੀਂ ਬਾਟਮ ਨਾਲ ਵੀ, ਸਲਵਾਰ ਨਾਲ ਵੀ ਵੇਅਰ ਕਰ ਸਕਦੇ ਹੋ। ਆਹ ਚੈੱਕ ਕਰੋ, ਆ ਰਿਹਾ ਇਸ ਦਾ ਗਰਾਰਾ। ਗਰਾਰੇ ਤੇ ਸਾਰਾ ਸਾਰਾ ਕਟਵਰਕ ਦਾ ਕੰਮ ਆ ਰਿਹਾ, ਹੈਂਡਵਰਕ ਆ ਰਿਹਾ, ਨਾਲ ਦੁਪੱਟਾ ਆ ਰਿਹਾ ਚਨੂਨ ਦਾ। ਇੱਕ ਸੂਟ ਨਾਲ ਦੋ ਸੂਟ ਕਿਵੇਂ ਬਣਦੇ ਆ? ਆਹ ਬਣਦੇ ਆ। ਇੱਕ ਸਲਵਾਰ ਨਾਲ ਬਣੂਗਾ, ਇੱਕ ਗਰਾਰੇ ਨਾਲ, ਇੱਕ ਬਾਹਰ ਅੰਦਰ ਵਾਸਤੇ ਵੀ ਹੋ ਜਾਊਗਾ, ਇੱਕ ਵੈਡਿੰਗ ਵੇਅਰ ਪਾਰਟੀ ਵੇਅਰ ਵਾਸਤੇ ਵੀ। ਆਹ ਚੈੱਕ ਕਰੋ ਦੁਪੱਟਾ। ਗਰਾਰੇ ਤੋਂ ਮਨ ਅੱਕ ਜੇ ਸਲਵਾਰ ਨਾਲ ਪਾ ਲਿਆ, ਸਲਵਾਰ ਤੋਂ ਮਨ ਅੱਕ ਜੇ ਗਰਾਰੇ ਨਾਲ ਵੇਅਰ ਕਰ ਲਿਆ। ਸਭ ਤੋਂ ਸੋਹਣਾ ਆਰਟੀਕਲ ਹੈ। ਆਹ ਚੈੱਕ ਕਰੋ ਦੁਪੱਟਾ। ਦੁਪੱਟੇ ਤੇ ਫੋਰ ਸਾਈਡ ਹੈਵੀ ਕੰਮ ਆ ਰਿਹਾ, ਬੜਾ ਪਿਆਰਾ ਆਰਟੀਕਲ ਹੈ। ਸ਼ੇਡ ਨਵੇਂ ਰੈਡੀ ਕਰਵਾਏ ਆ। ਗਰਾਰਾ ਸੂਟ ਲੈ ਕੇ ਆਇਆ, salwar suits ਵੀ ਬਣੂਗਾ, ਗਰਾਰਾ ਸੂਟ ਵੀ ਬਣੂਗਾ। ਬਿਊਟੀਫੁਲ ਆਰਟੀਕਲ ਹੈ। ਸ਼ੇਡ ਦੇਖੋ ਕਿੰਨੇ ਪਿਆਰੇ ਆ। ਮਜ਼ੰਟਾ, ਰਾਣੀ ਮਜ਼ੰਟਾ ਆ ਗਿਆ, ਰਸਟ ਆ ਗਿਆ, ਨੀਚੇ ਨਵਾਂ ਜਿਹਾ ਗਾਜਰੀ ਪਿੰਕ ਆ ਗਿਆ, ਫਰੋਜ਼ੀ ਸ਼ੇਡ ਆ ਗਿਆ, ਆ ਗਿਆ ਪੀਚ ਗਾਜਰੀ ਕਲਰ। ਕੋ ਪੰਜ ਰੰਗ ਆਣਗੇ, ਕੋਈ ਵੀ ਕਲਰ ਬਾਏ ਕਰ ਲਓ। ਬਿਊਟੀਫੁਲ designer ਸੂਟ ਹੈ, ਵੈਡਿੰਗ ਦਾ ਸਭ ਤੋਂ ਸੋਹਣਾ ਆਰਟੀਕਲ ਲੈ ਕੇ ਆਇਆ ਇਕਨੋਮਿਕਲ ਪ੍ਰਾਈਸ ਦੇ ਵਿੱਚ। ਪ੍ਰਾਈਸ ਆ ਰਿਹਾ ਛਿਆਸਠ ਸੌ। ਕਸਟਮਰ ਨੂੰ ਐਕਸਾਈਟਮੈਂਟ ਹੁੰਦੀ ਹੈ ਕਿ ਮੇਰੇ ਬ੍ਰਦਰ ਦੀ ਵੈਡਿੰਗ ਆਏਗੀ ਜਾਂ ਮੇਰੇ ਸਿਸਟਰ ਦੀ ਵੈਡਿੰਗ ਆਏਗੀ, ਮੈਂ ਲਹਿੰਗਾ ਸੂਟ ਵੇਅਰ ਕਰਨਾ ਹੈ, ਚਾਹੇ ਮੇਰੀ ਰਿੰਗ ਸਰਮਨੀ ਆਏਗੀ ਤਾਂ ਵੀ ਲਹਿੰਗਾ ਸੂਟ ਵੇਅਰ ਕਰਨਾ ਹੈ। ਤਾਂ ਸਭ ਤੋਂ ਸੋਹਣਾ ਲਹਿੰਗਾ ਸੂਟ ਰੀਸਟਾਕ ਹੋਇਆ ਹੈ। ਪਹਿਲਾਂ ਤਾਂ ਸਭ ਤੋਂ ਸੋਹਣਾ ਲਹਿੰਗਾ ਸੂਟ ਹੈ ਜੀ ਇਹ, ਲਾਜਵਾਬ ਡਿਜ਼ਾਈਨ ਹੈ। ਪਹਿਲਾਂ ਤਾਂ ਲਹਿੰਗਾ ਚੈੱਕ ਕਰੋ, ਪੂਰਾ ਹੈਵੀ ਲਹਿੰਗਾ ਬਣਿਆ ਹੋਇਆ ਹੈ। Full wedding wear, party wear, ਚਾਹੇ ਰਿੰਗ ਸਰਮਨੀ ਵਕਤ ਵੇਅਰ ਕਰ ਲਓ, ਚਾਹੇ ਬ੍ਰਾਈਡਲ ਲੁੱਕ ਵੇਅਰ ਕਰ ਲਓ। ਜਿਨ੍ਹਾਂ ਦੀ ਚੁਆਇਸ ਹੈ ਵੀ ਰੈੱਡ ਰੁੱਡ ਕਲਰ ਨਾਲੋਂ ਹਟ ਕੇ ਲੈਣਾ, ਤਾਂ ਸਭ ਤੋਂ ਬੈਸਟ ਲਹਿੰਗਾ ਇਹ। ਜਿਨ੍ਹਾਂ ਨੂੰ ਵੈਡਿੰਗ ਲਈ ਚਾਹੀਦਾ, ਵੈਡਿੰਗ ਫੰਕਸ਼ਨ ਲਈ ਚਾਹੀਦਾ, ਵਨ ਆਫ ਦਾ ਬੈਸਟ ਲਹਿੰਗਾ ਇਹ। ਆਹ ਚੈੱਕ ਕਰੋ, ਆਹ ਆ ਰਹੀ ਹੈ ਇਸ ਦੀ ਸ਼ਰਟ। ਸ਼ੋਰਟ ਸ਼ਰਟ ਨਾਲ ਲਹਿੰਗਾ ਸੂਟ ਆਊਗਾ ਇਹ। ਆਹ ਦੇਖੋ, ਸਾਰਾ ਸ਼ਰਟ ਤੇ ਹੈਂਡ ਵਰਕ ਆ ਰਿਹਾ, ਸ਼ੋਰਟ ਸ਼ਰਟ ਬਣੇਗੀ, ਪ੍ਰੋਪਰ ਸਲੀਵਸ ਦੀ ਡਿਜ਼ਾਈਨਿੰਗ ਆ ਰਹੀ ਹੈ, ਸੇਮ ਹੀ ਬੈਕ ਆਏਗੀ, ਫਰੰਟ ਬੈਕ ਦਾ ਸੇਮ ਡਿਜ਼ਾਈਨ ਬਣਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਉਸ ਤੋਂ ਬਾਅਦ ਦੁਪੱਟਾ ਵੀ ਬੜਾ ਲਾਜਵਾਬ ਹੈ। ਦੁਪੱਟਾ ਪੂਰਾ ਹੈਵੀ ਬਣਾ ਹੋਇਆ, ਬਿਊਟੀਫੁਲ ਦੁਪੱਟਾ ਬਣਿਆ ਹੋਇਆ, ਬੜਾ ਪਿਆਰਾ ਬਿਊਟੀਫੁਲ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਸਾਰਾ ਹੈਂਡਵਰਕ ਆ ਰਿਹਾ, ਅਲਟੀਮੇਟ ਡਿਜ਼ਾਈਨ ਹੈ। ਦੋ ਸ਼ੇਡ ਅਸੀਂ ਰੈਡੀ ਕਰਵਾਤੇ ਇਹਦੇ ਵਿੱਚ, ਦੋਨੋਂ ਸ਼ੇਡ ਪਿਆਰੇ ਆ। ਇੱਕ ਆ ਰਿਹਾ ਇਸ ਦੇ ਵਿੱਚ ਨਵਾਂ ਆ ਫਰੋਜ਼ੀ ਬਲੂ ਕਲਰ, ਜਿਹੜੇ ਚੁਆਇਸ ਰੱਖਦੇ ਨਾ ਹਾਈ ਜੈਂਟਰੀ ਲੁੱਕ ਪਾਉਣ ਦੀ, ਜਿਨ੍ਹਾਂ ਨੂੰ ਬਸ ਕਨਸੈਪਟ ਐਸਾ ਚਾਹੀਦਾ ਵੀ ਸੂਟ ਪਾਇਆ ਪਤਾ ਲੱਗੇ, ਕਨਸੈਪਟ ਪਾਇਆ ਪਤਾ ਲੱਗਿਆ, ਉਹ ਸਭ ਸਭ ਤੋਂ ਸੋਹਣੀ ਟੋਰ ਹੋਣੀ ਚਾਹੀਦੀ ਹੈ ਸਾਡੀ ਤੇ ਸਭ ਤੋਂ ਸੋਹਣੇ ਦਿਸਣੇ ਚਾਹੀਦੇ ਹਾਂ ਅਸੀਂ। ਆਹ ਚੈੱਕ ਕਰੋ ਤਾਂ ਲਹਿੰਗਾ ਸੂਟ ਸਭ ਤੋਂ ਲਾਜਵਾਬ ਹੈ, ਬਸ ਬਾਏ ਕਰ ਲਓ। ਪੀਸ ਅਜੇ ਦੋ ਆਏ ਆ, ਕੁਆਂਟੀਟੀ ਜਿੰਨੀ ਮਰਜ਼ੀ ਹੋਵੇ ਉਨੀ ਘੱਟ ਹੈ। ਇਹ lehenga suit one of the best ਹੈ, ਦੋ ਰੰਗ, ਦੋਨੋਂ ਰੰਗ ਸੋਹਣੇ। ਇਹ ਪੰਜਾਬ ਦੇ ਨਹੀਂ, ਪੂਰੇ ਇੰਡੀਆ ਦੇ ਟ੍ਰੈਂਡਿੰਗ ਡਿਜ਼ਾਈਨ ਸੇਲ ਕਰਦੇ ਹਾਂ ਅਸੀਂ, ਉਹ ਸਾਰੇ ਸਾਰੇ ਓਰੀਜਨਲ ਪ੍ਰੋਡਕਟ। ਆ ਚੈੱਕ ਕਰੋ ਜੀ, ਫਰਖਾਬਾਦੀ ਪੰਜਾਬੀ ਟ੍ਰੈਡੀਸ਼ਨਲ ਆਰਟੀਕਲ ਨਵਾਂ ਲੈ ਕੇ ਆਇਆ। ਡਿਜ਼ਾਈਨਿੰਗ ਚੈੱਕ ਕਰ ਲਓ, ਟਰਾਂਸਪੇਰੈਂਟ ਫੈਬਰਿਕ ਹੈ। ਪਹਿਲਾਂ ਮੈਂ ਬਾਟਮ ਦਾ ਸਟੱਫ ਓਪਨ ਕਰਾਂਗਾ ਤਾਂ ਕਿ ਤੁਹਾਨੂੰ ਕਲਰ ਪ੍ਰੋਪਰ ਸਹੀ ਦਿਖੇ। ਕਲਰ ਇਸ 'ਚ ਚਾਰ ਤੋਂ ਪੰਜ ਰੈਡੀ ਕਰਵਾਏ ਆ। ਆ ਚੈੱਕ ਕਰੋ, ਪਹਿਲਾਂ ਤਾਂ ਬਾਟਮ ਦੇ ਕੰਮ ਦਿਖਾ ਦੇ ਰੋਮੀ, ਸਾਰਾ ਫਰਖਾਬਾਦੀ ਬਾਟਮ ਤੇ ਕੰਮ ਆ ਰਿਹਾ। ਉਸ ਤੋਂ ਬਾਅਦ ਆ ਚੈੱਕ ਕਰੋ ਇਹਦੀ ਸ਼ਰਟ, ਇੰਨੀ ਸੋਹਣੀ ਸ਼ਰਟ ਬਣੀ ਹੋਈ ਹੈ ਨਾ, ਪ੍ਰੋਪਰ ਵੈਡਿੰਗ ਲਈ ਸਭ ਤੋਂ ਸੋਹਣਾ ਡਿਜ਼ਾਈਨਰ ਸੂਟ ਜੇ ਕੋਈ ਬਣਿਆ ਨਾ ਤਾਂ one of the best article ਆ ਬਣਿਆ। ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਹੈ ਸੂਟ ਦੇਖ ਕੇ। ਜਦੋਂ ਤੁਸੀਂ ਸੂਟ ਵੇਅਰ ਕਰੋਗੇ ਕਿੰਨਾ ਘੈਂਟ ਲੱਗੂਗਾ, ਥੋੜਾ ਜਿਹਾ ਇਮੇਜਿਨ ਕਰਕੇ ਦੇਖੋ। ਮੈਂ ਤਾਂ ਇਹ ਚੀਜ਼ ਸੋਚ ਰਿਹਾ, ਸੂਟ ਇਹ ਪਾਇਆ ਹੋਊਗਾ ਕਿੰਨਾ ਜ਼ਬਰਦਸਤ ਲੱਗਣਾ। ਸਾਰਾ ਫਰੰਟ ਹੈਵੀ ਆ ਰਿਹਾ, ਪ੍ਰੋਪਰ ਸਲੀਵਸ ਵਰਕ ਆ ਰਿਹਾ, ਪੂਰਾ ਹੈਵੀ ਫਰਖਾਬਾਦੀ ਜਾਲ ਦੁਪੱਟਾ ਆ ਰਿਹਾ ਬੜਾ ਪਿਆਰਾ। ਔਰ ਸ਼ੇਡ ਸਾਰੇ ਨਵੇਂ ਰੈਡੀ ਕਰਵਾਏ ਆ ਇਹਦੇ ਵਿੱਚ। ਆਹ ਚੈੱਕ ਕਰੋ, ਬਿਲਕੁਲ ਇੰਗਲਿਸ਼ ਕਲਰ। ਇੱਕ ਆ ਰਿਹਾ ਗਾਜਰੀ ਪਿੰਕ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ, ਐਕਸੀਲੈਂਟ ਸ਼ੇਡ ਹੈ। ਇੱਕ ਆ ਰਿਹਾ ਗਾਜਰੀ ਪਿੰਕ, ਇੱਕ ਆ ਰਿਹਾ ਇਸਦੇ ਸੀ ਗ੍ਰੀਨ ਸ਼ੇਡ, ਪਿਸਤਾ ਜਿਹਾ ਕਲਰ, ਬੜਾ ਪਿਆਰਾ ਕਲਰ ਹੈ, ਬਿਊਟੀਫੁਲ ਸ਼ੇਡ ਹੈ। ਇੱਕ ਆ ਰਿਹਾ ਆਹ ਸ਼ੇਡ, ਆਹ ਚੈੱਕ ਕਰੋ, ਬਿਲਕੁਲ ਡਿਫਰੈਂਟ ਕਲਰ, ਓਨੀਅਨ ਜਿਹਾ ਕਲਰ ਹੈ, ਯੂਨੀਕ ਜਿਹਾ ਸ਼ੇਡ ਹੈ। ਕੋਈ ਵੀ ਕਲਰ ਬਾਏ ਕਰ ਲਿਓ, ਸਭ ਤੋਂ ਸ਼ਾਨਦਾਰ ਆਰਟੀਕਲ ਲੈ ਕੇ ਆਇਆ ਵੈਡਿੰਗ ਲਈ, one of the best article, so buy ਕਰ ਲਓ ਫਟਾਫਟ।